ATC news ਦੇ ਸਾਰੇ ਦਰਸ਼ਕਾਂ ਨੂੰ ਸਾਡੇ ਰੋਟਰੀ ਕਲੱਬ ਬੰਗਾ ਗਰੀਨ ਦੀ ਟੀਮ ਵੱਲੋਂ ਸਤਿ ਸ੍ਰੀ ਅਕਾਲ। ਅੱਜ ਅਸੀਂ ਇੱਥੇ ਏਐਸ ਫਰੋਜ਼ਨ ਫੂਡ ਦੇ ਵਿਹੜੇ ਦੇ ਵਿੱਚ ਵਣ ਮਹੋਤਸਵ ਮਨਾ ਰਹੇ ਹਾਂ ਤੇ ਅੱਜ ਪੰਜਾਬ ਨੈਸ਼ਨਲ ਬੈਂਕ ਵੱਲੋਂ ਖਰੀਦੀਆਂ ਗਈਆਂ ਜਿਹੜੀਆਂ ਟਾਹਲੀਆਂ ਆ, ਉਹ ਅਸੀਂ ਇਕਵੰਜਾ ਟਾਹਲੀ ਦਰਖਤ ਜਿਹੜੇ ਅੱਜ ਲਗਾਉਣੇ ਆ ਜੀ, ਜਿਸ ਦੀ ਸ਼ੁਰੂਆਤ ਸਾਡੇ ਮੈਡਮ ਪਰਮਜੀਤ ਕੌਰ, ਜਿਹੜੇ ਸ਼੍ਰੀ ਨਾਭਕਾ ਰਾਜਾ ਸਾਹਿਬ ਦੇ ਪ੍ਰਧਾਨ ਨੇ, ਉਹ ਵੀ ਆਪਣੇ ਬਿਜੀ ਸ਼ਡਿਊਲ ਚੋਂ ਟਾਈਮ ਕੱਢ ਕੇ ਆਏ ਆ। ਇਸ ਘੜੀ ਦੇ ਵਿੱਚ ਜਿਹੜਾ ਅੱਜ ਸਮਾਜ ਲਈ ਬਹੁਤ ਵੱਡਾ ਚੈਲੰਜ ਆ, ਜਿਹੜਾ ਅਸੀਂ ਰਲ ਮਿਲ ਕੇ ਹੱਲ ਕਰਨਾ। ਤੇ ਨਾਲ ਸਾਡੇ ਮਾਨਯੋਗ ਕਥਾਵਾਚਕ ਸਰਦਾਰ ਪਲਵਿੰਦਰ ਸਿੰਘ ਜੀ, ਹੈੱਡ ਗ੍ਰੰਥੀ ਗੁਰੂ ਆਪਣੇ ਛੇਵੇਂ ਪਾਤਸ਼ਾਹ ਸ਼੍ਰੀ ਕਮਲ ਸਾਹਿਬ, ਚਰਨ ਕਮਲ ਸਾਹਿਬ ਤੋਂ, ਉਹ ਵੀ ਸਾਡੇ 'ਚ ਬਿਰਾਜ ਹੋਏ ਆ ਹਾਜ਼ਰ। ਤੇ ਇਹ ਅਸੀਂ ਅੱਜ ਅਰਦਾਸ ਜੋਦੜੀ ਪ੍ਰਮਾਤਮਾ ਅੱਗੇ ਕੀਤੀ ਆ ਕਿ ਜਿਹੜਾ ਇਹ ਸਮਾਜ ਦੇ ਲਈ ਚੈਲੰਜ ਹੈਗਾ, ਇਹਨੂੰ ਅਸੀਂ ਰਲ ਮਿਲ ਕੇ ਮਤਲਬ ਇਹ ਆ ਵੀ ਖਤਮ ਕਰਨ ਦੀ ਕੋਸ਼ਿਸ਼ ਕਰੀਏ। ਤੇ ਉਹਦੇ ਲਈ ਰੋਟਰੀ ਕਲੱਬ ਗਰੀਨ ਦਾ ਇਹ ਸੁਪਨਾ ਹੈਗਾ ਕਿ ਅਸੀਂ ਇਸ ਮਤਲਬ ਇਲਾਕੇ ਦੇ ਵਿੱਚ ਗਿਆਰਾਂ ਸੌ ਤੋਂ ਘੱਟ ਘੱਟ ਘੱਟੋ ਘੱਟ ਦਰਖਤ ਜਿਹੜੇ ਲਗਾਈਏ। ਤੇ ਮੋਰ ਓਵਰ ਸਾਡੇ ਮੈਂਬਰ ਸਾਹਿਬਾਨ ਹਰਮਪ੍ਰੀਤ ਸਿੰਘ ਜੀ ਰਾਣਾ ਜੀ, ਜਿਨ੍ਹਾਂ ਦੇ ਨਿੱਘਾ ਸਹਿਯੋਗ ਦਾ ਸਦਕਾ ਅੱਜ ਇਹ ਅਸੀਂ ਪ੍ਰੋਜੈਕਟ ਕਰ ਰਹੇ ਹਾਂ। ਤੇ ਸਾਡੀ ਇੱਕ ਗੱਲ ਚੱਲ ਰਹੀ ਆ ਇਹ ਐਡਮਿਨਿਸਟ੍ਰੇਸ਼ਨ ਦੇ ਨਾਲ, ਜਿਹੜਾ ਅਸੀਂ ਤਿੰਨ ਚਾਰ ਏਕੜ ਦੇ ਵਿੱਚ ਜੰਗਲ ਦੀ ਜਿਹੜੀ ਉਸਾਰੀ ਕਰਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ, ਤੇ ਸਾਡੀ ਬਹੁਤ ਵੱਡੀ ਪਲੈਨਿੰਗ ਆ। ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਇਹੋ ਜਿਹਾ ਜਦੋਂ ਵੱਡਾ ਖਲਾਅ ਹੋਵੇ ਸਮਾਜ ਦੇ ਵਿੱਚ, ਵਾਤਾਵਰਨ ਪ੍ਰਦੂਸ਼ਿਤ ਹੋਵੇ, ਹਰ ਬੰਦਾ ਜਿਹੜਾ ਮਤਲਬ ਚੜ੍ਹਦੀ ਜਵਾਨੀ ਤੋਂ ਲੈ ਕੇ ਬੁਢਾਪੇ ਤੱਕ ਇਸ ਬਿਮਾਰੀਆਂ ਦਾ ਜਿਹੜਾ ਸ਼ਿਕਾਰ ਹੋਇਆ ਹੋਵੇ, ਉਹਦਾ ਇੱਕੋ ਇੱਕ ਹੱਲ ਹੈਗਾ ਆ ਵੀ ਸਾਨੂੰ ਵੱਧ ਤੋਂ ਵੱਧ ਜਿਹੜੇ ਆ ਦਰਖਤ ਲਾਉਣੇ ਚਾਹੀਦੇ ਆ। ਅੱਜ ਸਾਰੀ ਦੁਨੀਆ ਮਤਲਬ ਤੜਫ ਰਹੀ ਆ ਗਰਮੀ ਦੀ ਮਾਰ ਤੋਂ, ਮਤਲਬ ਇਹ ਆ ਵੀ ਬਾਰਿਸ਼ ਦੀ ਉਡੀਕ ਕਰ ਰਹੀ ਆ, ਪਰ ਇਹਦਾ ਇੱਕੋ ਹੱਲ ਹੈ, ਜੇ ਦਰਖਤ ਲੱਗੇ ਹੋਣਗੇ ਤਾਂ ਬਾਰਿਸ਼ ਵੀ ਪਏਗੀ ਤੇ ਮੌਸਮ ਵੀ ਬੜਾ ਖੁਸ਼ਗਵਾਰ ਹੋਏਗਾ ਤੇ ਸਾਨੂੰ ਸ਼ੁੱਧ ਆਕਸੀਜਨ ਵੀ ਮਿਲੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਨੂੰ ਬਹੁਤ ਖੁਸ਼ੀ ਹੋਈ ਆ ਕਿ ਮੈਂ ਇਹਨਾਂ ਦੇ ਇਸ ਜਿਹੜੀ ਮੁਹਿੰਮ ਆ ਉਹਦਾ ਹਿੱਸਾ ਬਣੀ ਆ, ਤੇ ਮੈਂ ਸਾਰੀ ਸੰਗਤ ਨੂੰ ਇਹ ਅਪੀਲ ਕਰਦੀ ਆ, ਜਿੰਨੇ ਵੀ ਦਰਸ਼ਕ ਹੈਗੇ ਨੇ, ਮੈਂ ਉਹਨਾਂ ਸਾਰਿਆਂ ਨੂੰ ਕਹਿੰਦੀ ਆ ਕਿ ਸਾਰੇ ਜਾਣੇ ਪੰਜ ਪੰਜ ਬੂਟੇ ਤੱਕ ਘੱਟੋ ਘੱਟ ਲਾਓ। ਜੇਕਰ ਅਸੀਂ ਸਾਰੇ ਜਾਣੇ ਇਹਨੂੰ ਆਪਣਾ ਇਖਲਾਕੀ ਫਰਜ਼ ਸਮਝ ਕੇ ਇਸ ਚੀਜ਼ ਨੂੰ ਅੱਗੇ ਲੈ ਕੇ ਜਾਈਏ ਤਾਂ ਮੇਰਾ ਖਿਆਲ ਆ ਕਿ ਸਾਡਾ ਪੰਜਾਬ ਤਾਂ ਮੁੜ ਕੇ ਹਰਿਆ ਭਰਿਆ ਹੋ ਜਾਣਾ। ਪਹਿਲਾਂ ਬਹੁਤ ਸੰਘਣੇ ਦਰਖਤ ਹੁੰਦੇ ਸੀ, ਹੁਣ ਅਸੀਂ ਉਹ ਸਾਰੇ ਆਪਣੇ ਹੱਥੀਂ ਉਜਾੜੇ ਨੇ। ਸਾਡੀ ਜ਼ਿੰਮੇਵਾਰੀ ਬਣਦੀ ਆ ਕਿ ਆਪਣੇ ਹੱਥੀਂ ਇਹਨਾਂ ਨੂੰ ਮੁੜ ਕੇ ਲਾਈਏ ਤੇ ਪੰਜਾਬ ਨੂੰ ਮੁੜ ਕੇ ਖੁਸ਼ਹਾਲ ਤੇ ਹਰਿਆ ਭਰਿਆ ਬਣਾਈਏ। ਮਿਹਰਬਾਨੀ ਆਪ ਸਭ ਜੀ ਦੀ।
ਗੁਰੂ ਕੀਆਂ ਪਿਆਰੀਆਂ ਸੰਗਤਾਂ ਨੂੰ ਗੁਰੂ ਕੀ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਖਾਲਸਾ ਗੁਰੂ ਰੂਪ ਸਾਧ ਸੰਗਤ ਜੀ, ਅੱਜ ਬੜਾ ਚੜ੍ਹਦੀ ਕਲਾ ਵਾਲਾ ਦਿਨ ਹੈ। ਰੋਟਰੀ ਕਲੱਬ ਬੰਗਾ ਗਰੀਨ ਦੇ ਵੱਲੋਂ ਜਿੱਥੇ ਮੈਡੀਕਲ ਕੈਂਪ ਲਗਾਇਆ ਜਾ ਰਿਹਾ ਹੈ, ਗਰੀਬ ਲੋਕਾਂ ਨੂੰ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ, ਉੱਥੇ ਨਾਲ ਹੀ ਅੱਜ ਵਣ ਉਤਸਵ ਦਿਨ ਵੀ ਜਿਹੜਾ ਉਹਦੇ ਤੌਰ ਤੇ ਮਨਾਇਆ ਜਾ ਰਿਹਾ ਹੈ, ਰੁੱਖ ਲਗਾਏ ਜਾ ਰਹੇ ਆ। ਜਦੋਂ ਆਪਾਂ ਗੁਰਬਾਣੀ ਨੂੰ ਪੜ੍ਹਦੇ ਹਾਂ, ਗੁਰਬਾਣੀ ਵਿੱਚ ਵੀ ਸਾਨੂੰ ਮਹਾਰਾਜ ਨੇ ਰੁੱਖਾਂ ਦੀ ਮਹਾਨਤਾ ਦੱਸੀ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ ਅੰਦਰ ਵੀ ਇਸ ਗੱਲ ਦਾ ਜ਼ਿਕਰ ਕੀਤਾ ਹੈ। ਬਾਬਾ ਫਰੀਦ ਸਾਹਿਬ ਜੀ ਕਹਿੰਦੇ ਕਿ ਰੁੱਖਾਂ ਨੂੰ ਇੱਕ ਦਰਵੇਸ਼ਾਂ ਦਾ ਦਰਜਾ ਉਹਨਾਂ ਨੇ ਦਿੱਤਾ ਹੈ। ਫਰੀਦਾ ਸਾਹਿਬ ਦੀ ਕਰ ਚਾਕਰੀ ਦਿਲ ਦੀ ਲਾਹੇ ਪ੍ਰਾਨ, ਦਰਵੇਸ਼ਾਂ ਨੂੰ ਲੋੜੀਐ ਰੁੱਖਾਂ ਦੀ ਜੀਰਾਨ। ਇੱਕ ਦਰਵੇਸ਼ ਜਿਹੜੇ ਰੁੱਖਾਂ ਦੇ ਨਾਲ ਤੁਲਨਾ ਕੀਤੀ, ਜਿਵੇਂ ਦਰਵੇਸ਼ ਸਾਰੀ ਉਮਰ ਜਿਹੜੀ ਹੈ ਦੂਜੇ ਵਾਸਤੇ ਹੀ ਆਪਣੀ ਬਤੀਤ ਕਰਦਾ ਹੈ, ਇਸੇ ਤਰ੍ਹਾਂ ਰੁੱਖ ਵੀ ਜਿਹੜਾ ਹੈ ਉਹ ਪਹਿਲੇ ਦਿਨ ਤੋਂ ਲੈ ਕਰਕੇ ਆਖਰੀ ਦਿਨ ਤੱਕ ਦੂਜਿਆਂ ਵਾਸਤੇ ਹੀ ਸਾਰਾ ਕੁਝ ਕਰਦਾ ਹੈ। ਤੇ ਭਾਈ ਸਾਹਿਬ ਭਾਈ ਗੁਰਦਾਸ ਜੀ ਦੇ ਬਚਨ ਨੇ, ਧਰਤੀ ਉੱਤੇ ਰੁੱਖ ਸਿਰ ਤਲਵਾਇਆ, ਆਪ ਸਹੰਦੇ ਦੁੱਖ ਜਗ ਵਰਸਾਇਆ, ਕਿ ਬਹੁਤ ਸਾਰੇ ਦੁੱਖ ਸਹਿਣ ਕਰਕੇ ਜਿਹੜੇ ਰੁੱਖ ਆ ਉਹ ਸੰਸਾਰ ਵਾਸਤੇ ਸੁੱਖ ਪੈਦਾ ਕਰਦੇ ਆ। ਸੋ ਅੱਜ ਸਾਰੇ ਮੇਰੇ ਵੀਰ ਜਿਵੇਂ ਕਿ ਸਰਦਾਰ ਦਿਲਬਾਗ ਸਿੰਘ ਜੀ ਬਾਗੀ, ਜਿਨ੍ਹਾਂ ਨੂੰ ਜਿਨ੍ਹਾਂ ਦਾ ਨਾਮ ਕੋਈ ਜਾਣਕਾਰੀ ਦਾ ਮੁਹਤਾਜ ਨਹੀਂ ਹੈ, ਸੋ ਹਮੇਸ਼ਾ ਹੀ ਮਨੁੱਖਤਾ ਦੀ ਸੇਵਾ ਦੇ ਵਿੱਚ ਅੱਗੇ ਆਉਂਦੇ ਆ, ਹਮੇਸ਼ਾ ਇੱਦਾਂ ਦੀਆਂ ਗਤ- ਗਤੀਵਿਧੀਆਂ ਜਿਹੜੀਆਂ ਉਹਨਾਂ ਵੱਲੋਂ ਚੱਲਦੀਆਂ ਰਹਿੰਦੀਆਂ ਉਹਨਾਂ ਦੇ ਮੈਂਬਰ ਸਾਹਿਬਾਨ। ਇਸੇ ਤਰ੍ਹਾਂ ਮੈਡਮ ਜੀ ਜੋ ਕਿ ਰਾਜਾ ਨਾਭ ਕਮਲ ਤੋਂ ਟਰਸਟ ਦੇ ਪ੍ਰਧਾਨ ਜੀ ਹਨ, ਉਹਨਾਂ ਨੇ ਵੀ ਆਪ ਸੰਗਤਾਂ ਦੇ ਨਾਲ ਵਿਚਾਰਾਂ ਦੀ ਸਾਂਝ ਪਾਈ ਆ। ਸੋ ਬੜੀ ਚੰਗੀ ਗੱਲ ਹੈ ਕਿ ਜਿਵੇਂ ਕਿ ਅਸੀਂ, ਜਿਵੇਂ ਮੈਡਮ ਜੀ ਨੇ ਆਖਿਆ ਕਿ ਅਸੀਂ ਆਪ ਹੀ ਜਿਹੜਾ ਹੈ ਆਪਣੀਆਂ ਮੁਸੀਬਤਾਂ ਨੂੰ ਬੁਲਾਵਾ ਦੇ ਰਹੇ ਹਾਂ, ਰੁੱਖਾਂ ਨੂੰ ਵੱਢ ਕਰਕੇ, ਜਲਾ ਕਰਕੇ, ਸਾੜ ਕਰਕੇ। ਪਰ ਜੇ ਸਾਰੇ ਕੁਝ ਤੋਂ ਆਪਾਂ ਬਚਣਾ ਚਾਹੁੰਦੇ ਹਾਂ, ਦੁੱਖਾਂ ਤੋਂ ਬਚਣਾ ਚਾਹੁੰਦੇ ਹਾਂ, ਸਿਹਤਯਾਬੀਆਂ ਜੇਕਰ ਸਾਨੂੰ ਚਾਹੀਦੀਆਂ ਨੇ ਤੇ ਸਾਨੂੰ ਜ਼ਰੂਰ ਜਿਹੜਾ ਹੈ ਉਹ ਰੁੱਖਾਂ ਨੂੰ ਲਾਉਣ ਵਾਲੇ ਪਾਸੇ, ਉਹਨਾਂ ਨੂੰ ਬਚਾਉਣ ਵਾਲੇ ਪਾਸੇ ਆਉਣਾ ਚਾਹੀਦਾ। ਸੰਗਤ ਵੀ ਸਾਨੂੰ ਕਹਿੰਦੀ ਹੈ ਕਿ ਕਥਾ ਵਿੱਚ ਤੁਸੀਂ ਜ਼ਰੂਰ ਕਿਹਾ ਕਰੋ ਜੀ, ਰੁੱਖਾਂ ਨੂੰ ਜਿਹੜੀ ਅੱਗ ਲਾਈ ਜਾ ਰਹੀ ਹੈ, ਸੜਕਾਂ ਉੱਤੇ ਅੱਗ ਆਪਾਂ ਲਾਉਂਦੇ ਹਾਂ ਜਾਂ ਕਿਸਾਨ ਵੀਰ ਜਿਹੜੀ ਅੱਗ ਲਾਉਂਦੇ ਆ, ਉਹਦੇ ਵਾਸਤੇ ਜ਼ਰੂਰ ਕਿਹਾ ਕਰੋ। ਮੈਂ ਇਸ ਮਾਧਿਅਮ ਦੇ ਰਾਹੀਂ ਅੱਜ ਬੇਨਤੀ ਕਰਨਾ ਚਾਹੁੰਦਾ ATC News ਦੇ ਇਹਨਾਂ ਵੀਰਾਂ ਦੇ ਰਾਹੀਂ, ਸਰਦਾਰ ਨਰਿੰਦਰ ਸਿੰਘ ਜੀ ਮਾਹੀ ਜੀ, ਕਿ ਸੰਗਤਾਂ ਨੂੰ ਬੇਨਤੀ ਹੈ ਕਿ ਭਾਈ ਸਾਰੇ ਹੀ ਇਸ ਪਾਸੇ ਜ਼ਰੂਰ ਧਿਆਨ ਦਿਓ। ਪਾਣੀ ਬਹੁਤ ਹੇਠਾਂ ਤੁਰੇ ਜਾ ਰਹੇ ਆ। ਲਾਗੇ ਲਾਗੇ ਪਿੰਡ ਜਿਵੇਂ ਕਿ ਕਾਹਮਾ ਤੋਂ ਵੀ ਮੈਨੂੰ ਕੱਲ੍ਹ ਖਬਰ ਮਿਲੀ ਸੀ ਕਿ ਬਹੁਤ ਸਾਰੀਆਂ ਮੋਟਰਾਂ ਆਪਣਾ ਪਾਣੀ ਛੱਡ ਚੁੱਕੀਆਂ ਨੇ, ਔਰ ਇਹ ਇੱਕ ਬਹੁਤ ਵੱਡੀ ਖਤਰੇ ਦੀ ਘੰਟੀ ਆਪਣੇ ਸਾਰਿਆਂ ਦੇ ਵਾਸਤੇ ਹੈ। ਪਰ ਜੇ ਇੱਦਾਂ ਦੇ ਆਪਾਂ ਸਾਰੇ ਰਲ ਮਿਲ ਕਰਕੇ ਕਾਰਜ ਸ਼ੁਰੂ ਕਰੀਏ, ਥੋੜ੍ਹੇ ਥੋੜ੍ਹੇ ਬੂਟੇ ਲਾਈਏ, ਦੋ ਦੋ ਚਾਰ ਚਾਰ ਪੰਜ ਪੰਜ ਬੂਟੇ ਲਾਈਏ, ਤੇ ਮੈਂ ਕਹਿੰਦਾ ਜ਼ਰੂਰ ਆਪਾਂ ਇਸ ਮੁਸ਼ਕਲ ਦੇ ਵਿੱਚੋਂ ਨਿਕਲ ਸਕਦੇ ਹਾਂ। ਸੋ ਬਹੁਤ ਬਹੁਤ ਧੰਨਵਾਦ ਮੇਰੇ ਸਾਰੇ ਵੀਰਾਂ ਦਾ। ਬਹੁਤ ਸਾਰੀਆਂ ਹੋਰ ਵੀ ਸਤਿਕਾਰਯੋਗ ਜਿਹੜੀਆਂ ਸ਼ਖਸੀਅਤਾਂ ਸਾਡੇ ਨਾਲ ਨੇ। ਸੋ ਮਹਾਰਾਜ ਕਿਰਪਾ ਕਰਨ, ਸਭਨਾਂ ਨੂੰ ਚੜ੍ਹਦੀਆਂ ਕਲਾ ਬਖਸ਼ਣ, ਦਰਾਂ ਕੋਲੋਂ ਨਾਮ ਦੀ ਦਾਤ ਦੇ ਕਰਕੇ ਨਵਾਜਣ ਜੀ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੀਆਂ ਸੰਗਤਾਂ ਨੂੰ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਸਾਡੇ ਐਮ ਡੀ ਸਾਹਿਬ ਵੱਲੋਂ ਜੋ ਪੀਐਨਬੀ ਪਲੱਸ ਸਕੀਮ ਚਲਾਈ ਗਈ ਹੈ ਕਿ ਹਰ ਇੱਕ ਘਰ ਵਿੱਚ ਹਰ ਇੱਕ ਸਟਾਫ ਇੱਕ ਰੁੱਖ ਲਗਾਇਆ ਜਾਵੇ, ਉਸ ਦੇ ਤਹਿਤ ਸਾਡੇ ਮ- circle head sir H P S Chawla ji ਨੇ ਇਹ ਸਾਨੂੰ ਮੁਹਿੰਮ ਚਲਵਾਈ ਸੀ ਹਰ ਬ੍ਰਾਂਚ ਨੂੰ ਕਿ ਤੁਸੀਂ ਹਰ ਇੱਕ ਜਗ੍ਹਾ ਇੱਕ ਤੈਅ ਕਰਨੀ ਹੈ ਅਤੇ ਉੱਥੇ ਵੱਧ ਤੋਂ ਵੱਧ ਦਰਖਤ ਲਗਾਉਣੇ ਨੇ। ਅਤੇ ਇਸ ਲਈ ਅਸੀਂ ਨੇ ਦਿਲਬਾਗ ਸਿੰਘ ਬਾਗੀ ਜੀ ਨਾਲ ਸੰਪਰਕ ਕੀਤਾ ਅਤੇ ਅੱਜ ਅਸੀਂ ਇਹ ਬੂਟੇ ਉਰੇ ਇਸ ਫਰੋਜ਼ਨ ਫੂਡ 'ਚ ਲਗਾ ਰਹੇ ਹਾਂ ਅਤੇ ਮੈਂ ਸਰ ਦਾ ਦ- ਦ- ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਸਾਡੀ ਜਿਹੜੀ ਮੁਹਿੰਮ ਹੈ ਉਹ ਸਫਲ ਰਹੀ ਹੈ। Thank you sir.